ਜਤਿੰਦਰ ਜੀ, ਆਪਾਂ ਕਿਹੜੀ ਸੇਵਾ ਕਰਨ ਵਾਲੇ ਆ, ਪਰਮਾਤਮਾ ਦੀ ਕਿਰਪਾ ਹੈ, ਪਰਮਾਤਮਾ ਕਰਾਈ ਜਾਂਦਾ। ਸੇਵਾਦਾਰ ਤਾਂ ਇੱਥੇ ਤੁਸੀਂ ਰਵੀ ਸਿੰਘ ਵਰਗੀ ਸੰਸਥਾ, ਤੁਸੀਂ ਸੇਵਾਦਾਰ ਤਾਂ ਰਾਏ ਹੋਣੀ ਆਪਾਂ ਤਾਂ ਇੱਕ ਤੁਸ ਮਾਤਰ, ਮੈਂ ਕਹਿੰਦਾ ਮਾਈਨਸ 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 00% ਵੀ ਉਹਨਾਂ ਦੇ ਮੁਕਾਬਲੇ ਨਹੀਂ।
ਬਿਲਕੁਲ। ਜੀ। ਇਹ ਵੀਡੀਓ ਬਣਾਉਣ ਦੇ ਹੱਕ ਦੇ ਵਿੱਚ ਨਹੀਂ ਸੀ, ਧੱਕੇ ਨਾਲ ਕਹਿੰਦੇ ਆ ਵੀ ਧੱਕੇ ਨਾਲ ਵੀਡੀਓ ਬਣਾ ਰਹੇ ਹਾਂ, ਤੇ ਤੁਹਾਡਾ ਵੀ ਫਰਜ਼ ਬਣਦਾ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਲਾਈਕ ਸ਼ੇਅਰ ਕਰੋ। ਤੇ ਸਰਕਾਰਾਂ ਜਿਨ੍ਹਾਂ ਦੀ ਬਾਂਹ ਨਹੀਂ ਫੜਦੀਆਂ ਤਾਂ ਉਹ ਗਰੀਬ ਲੋਕਾਂ ਦੀ ਉਹ ਸੰਸਥਾ ਬਾਂਹ ਫੜੇ। ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਲੰਬੇ ਸਮੇਂ ਤੋਂ ਲੋਕਾਂ ਦੀ ਲੋੜਵੰਦਾਂ ਦੀ ਮਦਦ ਕਰਦੇ ਆ ਰਹੇ ਨੇ। ਅੱਜ ਇੰਟਰਵਿਊ ਕਰਨ ਦੀ ਜ਼ਰੂਰਤ ਕਿਉਂ ਪਈ? ਕਿਉਂਕਿ ਅੱਜ ਉਹਨਾਂ ਨੇ ਇੱਕ ਅਜਿਹੇ ਪਰਿਵਾਰਾਂ ਦੀ ਬਾਂਹ ਫੜੀ ਹੈ ਜਿਨ੍ਹਾਂ ਦੀ ਕਿਸੇ ਸਰਕਾਰਾਂ ਨੇ ਬਾਂਹ ਨਹੀਂ ਫੜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਜਤਿੰਦਰ ਜੀ, ਤੁਹਾਡੇ ਦੇਖਣ ਵਾਲੇ ਚੈਨਲਾਂ ਨਾਲ ਬਹੁਤ ਬਹੁਤ ਧੰਨਵਾਦ ਤੁਹਾਡਾ। ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੇਖੋ, ਨੈਣਾ ਦੇਵੀ ਤੋਂ ਪਰਿਵਾਰ ਆ ਰਹੇ ਸੀਗੇ ਤੇ ਕਿਤੇ ਨਾ ਕਿਤੇ ਵੱਡੀ ਦੁਰਘਟਨਾ ਹੋਈ ਹੈ। ਕਿੰਨੇ ਪਰਿਵਾਰਾਂ ਦੇ ਜਿਹੜੇ ਮੈਂਬਰ ਨੇ ਉਹਦੇ ਵਿੱਚ ਜਿਹੜੇ ਉਹਨਾਂ ਦੀ ਮੌਤ ਹੋ ਗਈ ਹੈ ਤੇ ਪਰਿਵਾਰਾਂ ਦੀ ਬਾਂਹ ਫੜੀ ਹੈ। ਕਿਵੇਂ ਮਨ ਚ ਆਇਆ ਤੁਹਾਡਾ ਵੀ ਇਸ ਤਰ੍ਹਾਂ ਇਹਨਾਂ ਨੂੰ ਉਹ ਕਰਨਾ?
ਸਭ ਤੋਂ ਪਹਿਲਾਂ ਤਾਂ ਜਤਿੰਦਰ ਜੀ, ਇਹ ਘਟਨਾ ਹੀ ਸਾਡੇ ਹਲਕੇ ਦੀ ਬਹੁਤ ਦੁਖਦਾਇਕ ਘਟਨਾ ਹੈ। ਉਹ ਇੱਕ ਪਰਿਵਾਰ ਦੇ ਦੋ ਬੱਚੇ, ਇੱਕ ਉਹਨਾਂ ਦੀ ਮਾਤਾ, 10 ਜੀਆਂ ਦਾ ਇੱਕ ਪਿੰਡ 'ਚ ਇੱਕੋ ਹੀ ਟਾਈਮ ਸਿਵੇ ਜਲਣਾ। ਮੈਂ ਕਹਿੰਦਾ ਆਲੇ ਦੁਆਲੇ ਦੇ 50 ਪਿੰਡਾਂ 'ਚ ਉਸ ਦਿਨ ਰੋਟੀ ਨਹੀਂ ਪੱਕੀ।
ਬਿਲਕੁਲ।
ਬਹੁਤ ਹੀ ਦੁਖਦਾਇਕ ਵਿਸ਼ਾ ਹੈ। ਰਹੀ ਗੱਲ ਤੁਹਾਡੀ, ਆਪਾਂ ਇੰਟਰਵਿਊ ਕਰਨ ਲਈ ਤਾਂ ਆਪਣੀ ਪਹਿਲਾਂ ਵੀ ਗੱਲ ਹੋਈ ਸੀ।
ਜੀ ਜੀ ਬਿਲਕੁਲ।
ਮੈਂ ਇਸ ਗੱਲ ਤੋਂ ਬਚਦਾ ਸੀ ਵੀ ਜੇ ਆਪਾਂ ਕਿਸੇ ਵੀ ਲੋੜਵੰਦ ਦੀ ਆਪਾਂ ਮਦਦ ਕਰਦੇ ਹਾਂ, ਉਹਨੂੰ ਸੋਸ਼ਲ ਮੀਡੀਆ ਤੇ ਜਾਂ ਪ੍ਰਚਾਰਨ ਦੀ ਬਹੁਤੀ ਮੈਂ ਆਪਣਾ ਨਿੱਜੀ ਤੌਰ ਤੇ ਚੰਗਾ ਨਹੀਂ ਸਮਝਦਾ।
ਪਰ ਦੂਜੇ ਪੱਖ ਇਹ ਵੀ ਹੈ ਨਾ ਚੇਅਰਮੈਨ ਸਾਹਿਬ ਵੀ ਜੇਕਰ ਲੋਕਾਂ ਤੱਕ ਇਹ ਗੱਲ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਹੋਰ ਵੀ ਜਿਹੜੇ ਮਦਦ ਵਾਸਤੇ ਅੱਗੇ ਆਉਂਦੇ ਨੇ।
ਜਤਿੰਦਰ ਜੀ, ਤੁਹਾਡੇ ਇਸ ਸੁਝਾਅ ਨਾਲ ਮੈਂ ਸਹਿਮਤ ਹੋ ਕੇ ਪਹਿਲਾਂ ਵੀ ਵੀਰ ਇੱਕ ਦੋ ਨੇ ਇੰਟਰਵਿਊ ਕਰੀ, ਉਹਨਾਂ ਨੇ ਵੀ ਮੈਨੂੰ, ਵੈਸੇ ਹਰ ਬੰਦੇ ਦੇ ਦੇਖੋ ਆਪੋ ਆਪਣੇ ਵਿਚਾਰ ਨੇ, ਤੁਹਾਡੇ ਵਿਚਾਰ ਮੈਨੂੰ ਤੁਹਾਡੀ ਜਗ੍ਹਾ ਤੇ ਬਹੁਤ ਵਧੀਆ ਲੱਗਦੇ ਨੇ ਕਿ ਜੇ ਆਪਾਂ ਇਸ ਗੱਲ ਨੂੰ ਪ੍ਰਚਾਰਾਂਗੇ ਤਾਂ ਹੋਰ ਵੀ ਸੱਜਣ ਵੱਧ ਤੋਂ ਵੱਧ ਸਹਿਯੋਗ ਕਰਨਗੇ। ਮੈਂ ਆਪਣੇ ਵੱਲੋਂ ਬੜੀ ਹੀ ਨਿਮਰਤਾ ਤੇ ਸਤਿਕਾਰ ਨਾਲ ਸਮਾਜ ਸੇਵੀ ਸੰਸਥਾ ਨੂੰ, ਪੈਂਚਾਂ ਸਰਪੰਚਾਂ ਨੂੰ, ਹਲਕੇ ਦੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਇਹ ਜੇ ਕਹਿ ਲਈਏ ਆਪਾਂ ਇੱਕ ਇਹ ਜੱਗ ਹੈ ਇਹਦੇ 'ਚ ਜ਼ਰੂਰ ਕੁਛ ਨਾ ਕੁਛ, ਕੋਈ ਇਹ ਨਹੀਂ ਹੈਗਾ ਕੋਈ 21,000 ਦਿਓ, 51,000 ਦਿਓ, ਮੈਂ ਕਹਿੰਦਾ 5-500 ਦਿਓ।
ਜੀ,
ਆਪਾਂ ਨੂੰ ਜ਼ਰੂਰ ਸਮਾਜ 'ਚ ਵੱਧ ਤੋਂ ਵੱਧ ਇਸ ਤਰ੍ਹਾਂ ਦਾ ਜੇ ਕੋਈ ਹਾਦਸਾ ਪ੍ਰਮਾਤਮਾ ਕਰੇ ਵਾਪਰੇ ਨਾ, ਪਰ ਹੁਣ ਆਪਾਂ ਨੂੰ ਉਹਨਾਂ ਦੀ ਮੱਲਮ ਪੱਟੀ, ਆਪਾਂ ਤਾਂ ਤੁਸ ਮਾਤਰ ਮੱਲਮ ਪੱਟੀ ਲਾਈ ਹੈ, ਜ਼ਰੂਰ ਲਾਉਣੀ ਚਾਹੀਦੀ ਹੈ।
ਜੀ, ਇਹ ਹਾਦਸਾ ਹੋਇਆ, ਚਲੋ ਦੇਖੋ ਫਿਊਚਰ ਦੇ ਵਿੱਚ ਹਾਦਸੇ ਹੁੰਦੇ ਹੀ ਰਹਿੰਦੇ ਨੇ, ਹੈ ਨਾ? ਹੁਣ ਕਿੱਥੇ ਤੱਕ ਤੁਸੀਂ ਮਦਦ ਕਰੋਗੇ ਇਹਨਾਂ ਪਰਿਵਾਰਾਂ ਦੀ ਕਰਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਮਨ ਦੇ ਵਿੱਚ ਕੋਈ ਥਾਟ ਨੇ ਵੀ ਇਹ ਹੋਰ ਜਿਹੜੇ ਕੋਈ ਇਸ ਤਰ੍ਹਾਂ ਦੇ ਇੰਜਰਡ ਹੁੰਦੇ ਨੇ ਕੋਈ ਜਾਂ ਕੋਈ ਇਸ ਤਰ੍ਹਾਂ ਦੀ ਸੰਸਥਾ ਹੁੰਦੀ ਹੈ ਵੀ ਉਹਨਾਂ ਦਾ ਕਿਵੇਂ ਉਹ ਕੀਤਾ ਜਾਂਦਾ, ਕੋਈ ਪਲੈਨਿੰਗ ਬਣਾਓਗੇ ਇਸ ਸੰਬੰਧ ਵਿੱਚ?
ਜਤਿੰਦਰ ਜੀ, ਮੇਰੇ ਮਨ ਦੀ ਬਹੁਤ ਤੁਸੀਂ ਮਨ ਦੀ ਗੱਲ ਖੋਹੀ ਹੈ। ਮੇਰੇ ਮਨ ਦੀ ਬੜੇ ਚਿਰ ਦੀ ਇੱਛਾ ਹੈ ਵੀ ਕੋਈ ਕਮ ਸੇ ਕਮ ਇੱਕ ਹਲਕੇ ਦੀ ਆਪਣੇ ਸਮਾਜ ਸੇਵੀ ਸੰਸਥਾ ਨਾਲ ਰਲ ਕੇ, NRI ਭਰਾਵਾਂ ਨਾਲ ਰਲ ਕੇ, ਜਿਹੜੇ ਦਾਨੀ ਸੱਜਣ ਨੇ, ਬਹੁਤ ਦਾਨੀ ਸੱਜਣ ਨੇ, ਉਹਨਾਂ ਨਾਲ ਰਲ ਕੇ ਕਿਸੇ ਇਹੋ ਜਿਹੇ ਕਲੱਬ ਦੀ, ਕੋਈ ਇਹੋ ਜਿਹੀ ਸੰਸਥਾ ਦੀ ਆਪਾਂ ਸਿਰਜਣਾ ਕਰੀਏ ਜਿਨ੍ਹਾਂ ਦੀ ਮਹੀਨੇ ਬਾਅਦ ਉਹਦੇ 'ਚ ਕੁਛ ਨਾ ਕੁਛ ਯੋਗਦਾਨ ਬੰਦਾ ਆਪਦੀ ਇੱਛਾ ਨਾਲ ਪਾਈ ਜਾਵੇ, ਦਸਵੰਧ ਕੱਢੀ ਜਾਵੇ।
ਦਸਵੰਧ ਕੱਢੀ ਜਾਵੇ ਆਪਦਾ।
ਆਪਾਂ ਨਹੀਂ ਚਾਹੁੰਦੇ ਕੋਈ ਇਹੋ ਜਿਹਾ ਹਾਦਸਾ ਵਾਪਰੇ। ਹੋਰ ਬੜੀ ਤਰ੍ਹਾਂ ਦੇ ਲੋੜਵੰਦ ਬੰਦੇ ਨੇ, ਕਿਸੇ ਮਰੀਜ਼ ਨੂੰ ਦਵਾਈ ਦੀ ਲੋੜ ਹੈ, ਕਿਸੇ ਦਾ ਗਰੀਬ ਦਾ ਅਚਨਚੇਤ ਘਰ ਡਿੱਗ ਪਿਆ, ਕਿਸੇ ਦੀ ਕੋਈ ਕਿਸੇ ਤਰ੍ਹਾਂ ਦੀ ਵੀ ਟ੍ਰੈਜਡੀ, ਕਿਸੇ ਨੂੰ ਕੋਈ ਮੈਂ ਕਹਿੰਦਾ ਕਿਸੇ ਉਹਦਾ ਸਰਕਾਰੀ ਉਹਦੇ 'ਚ ਨਹੀਂ ਆਉਂਦਾ ਬੰਦਾ, ਮੈਂ ਕਹਿੰਦਾ ਕਾਸਟ ਜਾਂ ਰਿਜ਼ਰਵੇਸ਼ਨ ਦੇ ਚੱਕਰ 'ਚ ਬੰਦਾ ਕਈ ਵਾਰੀ ਕੋਈ ਜਨਰਲ ਹੁੰਦਾ ਜਾਂ ਗਰੀਬ ਹੁੰਦਾ ਜਾਂ ਬਾਹਰਲਾ ਹੁੰਦਾ ਜਾਂ ਪ੍ਰਵਾਸੀ ਹੁੰਦਾ, ਉਹਦੇ ਕਾਰਡ ਨਹੀਂ ਬਣਿਆ ਹੁੰਦਾ, ਉਹਦੇ ਸੱਟ ਲੱਗਦੀ ਹੈ, ਕਿਉਂਕਿ ਪ੍ਰਮਾਤਮਾ ਦੀ ਨਜ਼ਰ 'ਚ ਤਾਂ ਹਰ ਬੰਦਾ ਲੋੜਵੰਦ ਹੈ।
ਬਿਲਕੁਲ ਬਿਲਕੁਲ
ਮੇਰੀ ਇੱਛਾ ਹੈ ਵੀ ਕੋਈ ਇਹੋ ਜਿਹੀ ਸੰਸਥਾ ਦੀ ਸਥਾਪਨਾ ਕੀਤੀ ਜਾਵੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਕਿ ਆਪਾਂ ਹਲਕੇ 'ਚ ਕੁਛ ਨਾ ਕੁਛ ਤੁਸ ਮਾਤਰ ਮਦਦ ਕਰ ਸਕੀਏ।
ਤੇ ਕੀ ਮਾਪਦੰਡ ਸੋਚਿਆ ਤੁਸੀਂ ਨੇ ਵੀ ਉਹਦਾ ਕੀ ਕਿਸ ਤਰ੍ਹਾਂ ਦੇ ਬੰਦੇ ਤੁਸੀਂ ਵਿੱਚ ਉਹ ਲਓਗੇ, ਕੀ ਮਾਪਦੰਡ ਹੋਣਗੇ ਉਹਦੇ ਵਾਸਤੇ?
ਮੈਂ ਉਹਦੇ ਲਈ ਕੁਝ ਸੱਜਣ ਤਾਂ ਆਪਣੇ ਚਾਹੀਦੇ ਨੇ ਜਿਹੜੇ ਫੰਡਿੰਗ ਕਰਨ,
ਕਿਉਂਕਿ ਮੈਂ ਤੁਹਾਨੂੰ ਸਵਾਲ ਤਾਂ ਪੁੱਛਿਆ, ਬਾਹਰਲੇ ਨਾ NRI ਬਹੁਤ ਭਰਾ ਨੇ ਜਿਹੜੇ ਉਹਨਾਂ ਦੇ ਕਈਆਂ ਸੰਸਥਾ ਤੋਂ ਵਿਸ਼ਵਾਸ ਉੱਠ ਚੁੱਕੇ ਨੇ। ਹਾਲਾਂਕਿ ਦੇਖੋ ਤੁਹਾਡਾ ਨਾਮ ਹੈ, ਬੜੇ ਹੀ ਸਮਾਜ ਸੇਵਾ ਦੇ ਕੰਮ ਕਰਦੇ ਹੋ, ਕਿਸਾਨ ਯੂਨੀਅਨ ਦੇ ਵਿੱਚ ਵੀ ਤੁਸੀਂ ਨੇ ਜਿਹੜਾ ਬਹੁਤ ਮਦਦ ਕੀਤੀ ਹੈ, ਹੋਰ ਵੀ ਕਰਦੇ ਰਹਿੰਦੇ ਹੋ, ਤਾਂ ਮੇਰੇ ਜ਼ਿਹਨ 'ਚ ਇਹ ਸਵਾਲ ਆਇਆ।
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਆਪਾਂ ਤਾਂ ਇੰਨਾ ਪਾਰਦਰਸ਼ੀ ਹੋਣੀ ਚਾਹੀਦੀ ਹੈ ਉਹ ਸੰਸਥਾ ਤੇ ਬਾਕੀ ਉਹਦੇ 'ਚ ਇਕੱਲੇ ਪੈਸੇ ਦੇਣ ਵਾਲੇ ਨਹੀਂ, ਕੁਝ ਸੱਜਣ ਪੈਸਿਆਂ ਦੇ ਤਰੀਕੇ ਨਾਲ ਮਦਦ ਕਰਨ ਵਾਲੇ ਨੇ, ਕੁਝ ਰਿਟਾਇਰਡ ਫੌਜੀ ਹੁੰਦੇ ਨੇ, ਕੁਝ ਜਿੱਦਾਂ ਮਾਸਟਰ ਹੁੰਦੇ ਨੇ, ਜਿਹੜੇ ਰਿਟਾਇਰ ਮੁਲਾਜ਼ਮ ਨੇ, ਉਹ ਪਿੰਡਾਂ 'ਚੋਂ ਸਹੀ ਰਿਪੋਰਟ ਲੈ ਕੇ ਆਉਣ ਤੇ ਉਹ ਸਹੀ ਜਗ੍ਹਾ ਤੇ ਪੈਸਾ ਲੱਗੇ, ਪੈਸੇ ਦੀ ਦੁਰਵਰਤੋਂ ਨਾ ਹੋਵੇ। ਜਾਂ ਤੁਹਾਡੇ ਤੇ ਵਿਸ਼ਵਾਸ ਬਣ ਗਿਆ। ਬਾਕੀ ਜਤਿੰਦਰ ਜੀ, ਆਪਾਂ ਕਿਹੜੀ ਸੇਵਾ ਕਰਨ ਵਾਲੇ ਆ, ਪਰਮਾਤਮਾ ਦੀ ਕਿਰਪਾ ਹੈ, ਪਰਮਾਤਮਾ ਕਰਾਈ ਜਾਂਦਾ ਹੈ। ਸੇਵਾਦਾਰ ਤਾਂ ਇੱਥੇ ਤੁਸੀਂ ਰਵੀ ਸਿੰਘ ਵਰਗੀ ਸੰਸਥਾ, ਤੁਸੀਂ ਸੇਵਾਦਾਰ ਤਾਂ ਰਾਏ ਹੋਣੀ ਆਪਾਂ ਤਾਂ ਇੱਕ ਤੁਸ ਮਾਤਰ, ਮੈਂ ਕਹਿੰਦਾ ਮਾਈਨਸ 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 00% ਵੀ ਉਹਨਾਂ ਦੇ ਮੁਕਾਬਲੇ ਨਹੀਂ, ਪਰ ਮੈਂ ਜਿੰਨਾ ਕੁ ਆਪਣਾ ਹਲਕਾ ਹੈ, ਮੇਰੇ ਮਨ ਦੀ ਇੱਛਾ ਵੀ ਕੁਛ ਨਾ ਕੁਛ ਜੇ ਹਲਕੇ ਦੇ ਲੋਕਾਂ ਤੇ ਇਹ ਇਸ ਗੱਲ ਦਾ ਜਿਹੜੀ ਉਹ ਸੰਸਥਾ ਹੋਊਗੀ ਉਹ ਬਿਲਕੁਲ ਰਾਜਨੀਤੀ ਤੋਂ ਪਰੇ ਹੋਊਗੀ ਉਹਦੇ 'ਚ ਕੋਈ ਰਾਜਨੀਤਿਕ ਬੰਦਾ ਨਹੀਂ ਹੋਊਗਾ।
ਜੀ। ਬਿਲਕੁਲ ਹੋਣਾ ਜੀ।
ਮੇਰੇ ਜੋ ਮਨ ਦੀ ਇੱਛਾ ਹੈ।
ਕੋਈ ਉਹਦੇ 'ਚ ਕੋਈ ਐ ਨਹੀਂ ਵੀ ਰਿਕਮੈਂਡੇਸ਼ਨ ਸਰਪੰਚ ਆਪਣੀ ਪਾਰਟੀ ਦਾ ਜਾਂ ਉਹ ਬੰਦੇ ਤੋਂ ਪੁੱਛ ਕੇ ਦਾਨ ਪੁੰਨ ਕਰਦਾ। ਮੇਰੀ ਇੱਛਾ ਹੈ ਵੀ ਉਹ ਬਿਲਕੁਲ ਨਿਰੋਲ ਹੋਵੇ। ਮੈਂ ਰਾਜਨੀਤੀ ਤੋਂ ਵੀ ਵੱਧ ਇਸ ਤਰ੍ਹਾਂ ਸੇਵਾ ਕਰਨ ਨੂੰ ਤਰਜੀਹ ਦਿੰਦਾ, ਮੇਰੇ ਮਨ ਦਾ ਵਲਵਲਾ ਹੈ।
ਜੀ, ਦੇਖੋ, ਗੱਲਾਂ ਬਾਤਾਂ ਤਾਂ ਹੋਰ ਵੀ ਤੁਹਾਡੇ ਨਾਲ ਕਰਨ ਨੂੰ ਮਨ ਕਰਦਾ ਹੈ, ਪਰ ਹੁਣ ਇਸ ਜਿਹੜੇ ਟੌਪਿਕ ਤੇ ਆਪਾਂ ਖਬਰ ਆਹ ਬਣਾ ਰਹੇ ਹਾਂ, ਵੀਡੀਓ ਬਣਾ ਰਹੇ ਹਾਂ, ਮੈਨੂੰ ਲੱਗਦਾ ਨਹੀਂ ਵੀ ਆਪਾਂ ਹੋਰ ਚਰਚਾ ਵੀ ਕਰੀਏ। ਇਸ ਕਰਕੇ ਮੈਂ ਇਸ ਨੂੰ ਵਿਰਾਮ ਦਿੰਦੇ ਹਾਂ ਤੇ ਅਗਲੀ ਵੀਡੀਓ ਤੁਹਾਡੇ ਜ਼ਰੂਰ ਤੁਹਾਡੇ ਨਾਲ ਗੱਲਾਂ ਬਾਤਾਂ ਹੋਰ ਰਾਜਨੀਤਿਕ ਨੂੰ ਲੈ ਕੇ ਹੋਰ ਜਿਹੜੇ ਹੈਗੇ ਆ ਉਹ ਸਾਂਝੇ ਕਰਾਂਗੇ।
ਠੀਕ ਹੈ ਜਤਿੰਦਰ ਜੀ, ਬਹੁਤ ਬਹੁਤ ਧੰਨਵਾਦ।
ਇਹ ਸਨ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਜਸਬੀਰ ਸਿੰਘ ਦਿਓਲ, ਜਿਨ੍ਹਾਂ ਵੱਲੋਂ ਹਮੇਸ਼ਾ ਹੀ ਲੋੜਵੰਦਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਸਮੇਂ-ਸਮੇਂ ਤੇ ਭਾਵੇਂ ਉਹ ਕਿਸਾਨ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਦੀ ਗੱਲ ਹੋਵੇ, ਦਿੱਲੀ ਹੋਵੇ ਜਾਂ ਫਿਰ ਹੋਰ ਵੀ ਕਿਤੇ ਵਿਆਹ ਸ਼ਾਦੀ ਜਾਂ ਕਿਸੇ ਵੀ ਤਰ੍ਹਾਂ ਦਾ ਗਰੀਬਾਂ ਦੀ ਖੁੱਲ੍ਹ ਕੇ ਮਦਦ ਕਰਦੇ ਨੇ। ਤੇ ਦੂਜਾ ਪੱਖ ਇਹ ਵੀ ਹੈ ਕਿ ਇਹ ਇਹਨਾਂ ਵਾਸਤੇ ਜਿਹੜਾ ਹੈਗਾ ਇਹ ਮਦਦ ਕਰਦੇ ਨੇ ਤੇ ਉਸ ਨੂੰ ਇਹ ਕਿਸੇ ਸਾਹਮਣੇ ਡਿਸਕਲੋਜ਼ ਨਹੀਂ ਕਰਦੇ ਹੈਗੇ। ਇਹ ਵੀ ਸਾਡੇ ਕਹਿਣ ਤੇ ਜ਼ੋਰ ਦੇ ਕੇ ਅਸੀਂ ਨੇ ਜਿਹੜੀ ਇਹ ਵੀਡੀਓ ਬਣਾਈ ਹੈ ਤਾਂ ਜੋ ਇਹ ਹੋਰ ਲੋਕਾਂ ਦੀ, ਜਿਹੜੇ ਹੋਰ ਲੋਕ ਨੇ ਉਹ ਇਹ ਕਿਤੇ ਨਾ ਕਿਤੇ ਅੱਗੇ ਆਉਣ, ਗਰੀਬ ਪਰਿਵਾਰਾਂ ਦੀ ਬਾਂਹ ਫੜਨ। ਨਾਲ ਇਹਨਾਂ ਦੇ ਮਨ ਦੇ ਵਿੱਚ ਇੱਕ ਵਿਚਾਰ ਵੀ ਹੈ ਵੀ ਜਿਹੜੀ ਅਮਰਗੜ੍ਹ ਹਲਕਾ ਲਾਓ ਹਨਾ ਜਾਂ ਫਿਰ ਪੂਰਾ ਜ਼ਿਲ੍ਹਾ ਮਲੇਰਕੋਟਲੇ, ਕੋਈ ਇਸ ਤਰ੍ਹਾਂ ਦੀ ਸੰਸਥਾ ਹੋਣੀ ਚਾਹੀਦੀ ਹੈ ਜਿੱਥੇ ਗਰੀਬਾਂ ਦੀ ਬਾਂਹ ਫੜੀ ਜਾਵੇ। ਕਿਤੇ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ, ਇੰਸੀਡੈਂਟ ਹੁੰਦਾ, ਤਾਂ ਉੱਥੇ ਕਿਤੇ ਨਾ ਕਿਤੇ ਉਹ ਸਾਰੀ ਜਿਹੜੇ ਹੈਗੇ ਦਸਵੰਧ ਕੱਢਣ ਵਾਲੇ ਲੋਕ ਚਾਹੀਦੇ ਨੇ ਜਿਹੜੇ ਹੈਗੇ ਸੰਸਥਾ ਨਾਲ ਜੁੜੇ ਹੋਣ ਤੇ ਪਾਰਦਰਸ਼ੀ ਤਰੀਕੇ ਨਾਲ ਬਿਨਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਤੇ ਉਹ ਲੋਕਾਂ ਦੀ, ਗਰੀਬਾਂ ਦੀ ਮਦਦ ਕਰਨ। ਬੇਹੱਦ ਸ਼ਲਾਘਾਯੋਗ ਜਿਹੜਾ ਹੈਗਾ ਇਹ ਇਹਨਾਂ ਦੇ ਮਨ ਦੇ ਵਿੱਚ ਥਾਟ ਨੇ, ਬਹੁਤ ਵਧੀਆ ਖਿਆਲ ਨੇ ਤੇ ਜ਼ਰੂਰ ਅਸੀਂ ਵੀ ਪ੍ਰਮਾਤਮਾ ਅੱਗੇ ਉਮੀਦ ਕਰਦੇ ਹਾਂ ਵੀ ਇਹ ਕਾਮਯਾਬ ਹੋਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸੰਸਥਾ ਬਣੇ ਅਮਰਗੜ੍ਹ ਹਲਕੇ ਦੇ ਵਿੱਚ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਵੀ ਜੋ ਜਿੱਥੇ ਸਰਕਾਰਾਂ ਜਿਨ੍ਹਾਂ ਦੀ ਬਾਂਹ ਨਹੀਂ ਫੜਦੀਆਂ ਤਾਂ ਉਹ ਗਰੀਬ ਲੋਕਾਂ ਦੀ ਉਹ ਸੰਸਥਾ ਬਾਂਹ ਫੜੇ। ਤੇ ਜੇਕਰ ਤੁਸੀਂ ਵੀ ਇਹਨਾਂ ਨਾਲ ਜੁੜਨਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਇੱਕ ਵਾਰੀ ਜ਼ਰੂਰ ਹੈਗਾ ਇਹਨਾਂ ਨਾਲ ਗੱਲਬਾਤ ਕਰੋ ਤੇ ਇਹਨਾਂ ਦੇ ਵਿਚਾਰ ਸੁਣੋ ਵੀ ਇਹ ਕੀ ਇਹਨਾਂ ਦੇ ਥਾਟ ਨੇ, ਕੀ ਇਹ ਬਣਾਉਣਾ ਚਾਹੁੰਦੇ ਨੇ। ਹਾਲਾਂਕਿ ਤੁਹਾਨੂੰ ਦੁਬਾਰਾ ਦੱਸ ਰਿਹਾ ਵੀ ਇਹ ਵੀਡੀਓ ਇਹ ਬਣਾਉਣ ਦੇ ਹੱਕ ਦੇ ਵਿੱਚ ਨਹੀਂ ਸੀ, ਤਾਂ ਅਸੀਂ ਜਬਰੀ ਇਹਨਾਂ ਦੀ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ ਤੇ ਬਾਰੀ-ਬਾਰੀ ਕਹਿਣ ਦੇ ਬਾਵਜੂਦ ਇਹ ਜਿਹੜੀ ਹੈਗੀ ਅਸੀਂ ਧੱਕੇ ਨਾਲ ਕਹਿੰਦੇ ਆ ਵੀ ਧੱਕੇ ਨਾਲ ਵੀਡੀਓ ਬਣਾ ਰਹੇ ਹਾਂ। ਤੇ ਤੁਹਾਡਾ ਵੀ ਫਰਜ਼ ਬਣਦਾ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਲਾਈਕ ਸ਼ੇਅਰ ਕਰੋ ਤਾਂ ਜੋ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਹੜੇ ਆਪਣਾ ਪੈਸਾ ਇਨਵੈਸਟ ਕਰਨਾ ਚਾਹੁੰਦੇ ਨੇ, ਪੈਸਾ ਆਪਣੇ ਗਰੀਬਾਂ ਨੂੰ ਇਨਵੈਸਟ ਨਹੀਂ ਕਹਿ ਸਕਦਾ, ਗਰੀਬਾਂ ਨੂੰ ਦਾਨ ਦੇਣਾ ਚਾਹੁੰਦੇ ਨੇ, ਪਰ ਉਹਨਾਂ ਵਾਸਤੇ ਕੋਈ ਜਿਹੜਾ ਸੋਰਸ ਨਹੀਂ ਹੈ। ਕੋਈ ਜਿਹੜੇ ਬਾਹਰ ਬੈਠੇ ਨੇ, ਵਿਦੇਸ਼ਾਂ 'ਚ ਬੈਠੇ ਨੇ, ਪਰ ਉਹਨਾਂ ਕੋਲ ਕੋਈ ਭਰੋਸੇਯੋਗ ਜਿਹੜਾ ਇਨਸਾਨ ਨਹੀਂ ਹੈ, ਕੋਈ ਸੰਸਥਾ ਨਹੀਂ ਹੈਗੀ। ਤੇ ਜ਼ਾਹਰ ਜਿਹੀ ਗੱਲ ਹੈ, ਜਸਵੀਰ ਸਿੰਘ ਦਿਓਲ ਨੇ ਅਮਰਗੜ੍ਹ ਹਲਕੇ ਦੇ ਜਿਹੜੇ ਹੈਗੇ ਨੇ ਇੱਕ ਨਾਮੀ ਜਿਹੜੇ ਹੈਗੇ ਨੇ ਜਿਹੜੇ ਆਪਣੇ ਸ਼ਖਸੀਅਤ ਨੇ, ਜਿਨ੍ਹਾਂ ਨੇ ਹਰ ਇੱਕ ਬੰਦਾ ਮਾਣ ਕਰਦਾ ਹੈ ਤੇ ਕਿਤੇ ਨਾ ਕਿਤੇ ਸਮਾਜ ਸੇਵਾ ਦੇ ਵਿੱਚ ਅੱਗੇ ਆਉਂਦੇ ਨੇ। ਮਨਜੀਤ ਸੋਹੀਨਾ, ਜਤਿੰਦਰ ਮਨਵੀ, ਅਮਰਗੜ੍ਹ।